ਹਾਂਜੀ, ਬਹੁਤ ਸੋਹਣੀ Kesar Karachi Brand ਦੀ ਕੈਟਲੌਗ ਆਈ ਹੈ ਜੀ, ਬਹੁਤ ਸ਼ਾਨਦਾਰ ਡਿਜੀਟਲ ਦੇ ਵਿੱਚ ਹੈ ਜੀ। ਜਿਹੜਾ ਕਲਰ ਸੋਹਣਾ ਲੱਗਦਾ, ਉਹਨੂੰ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਫਰੰਟ ਬੈਕ ਸੇਮ ਡਿਜੀਟਲ ਦੇ ਵਿੱਚ ਪ੍ਰਿੰਟ ਆਊਗਾ ਜੀ। ਬਹੁਤ ਸੋਹਣਾ ਦੁਪੱਟਾ ਆਊਗਾ ਜੀ, ਪਿਓਰ ਪਿਓਰ ਦਾ ਦੁਪੱਟਾ, ਪਿਓਰ ਸ਼ਿਫੋਨ ਦਾ ਦੁਪੱਟਾ ਆਊ ਡਿਜੀਟਲ ਪ੍ਰਿੰਟ ਦਾ ਜੀ। ਬਹੁਤ ਸ਼ਾਨਦਾਰ ਕੱਪੜੇ ਨੇ, ਗਰਮੀ ਵਾਲੇ ਸੂਟ ਆਉਣਗੇ ਜੀ। ਆਫਰ ਪ੍ਰਾਈਸ 1300 ਰੁਪਏ ਦਾ ਜੀ। ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਨੈਕਸਟ ਦੇਖੋ ਜੀ, ਬਹੁਤ ਸੋਹਣਾ ਕਲਰ ਆਊਗਾ ਜੀ। ਜਿਹੜਾ ਡਿਜ਼ਾਈਨ ਸੋਹਣਾ ਲੱਗਦਾ, ਉਹਨੂੰ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਿਓ। ਬਹੁਤ ਸੋਹਣੇ ਸੂਟ ਨੇ ਜੀ, ਦੁਪੱਟਾ ਪਿਓਰ ਦਾ ਪ੍ਰਿੰਟ ਹੈ ਜੀ ਔਰ ਆਫਰ ਪ੍ਰਾਈਸ ਸਿਰਫ 1300 ਦਾ ਜੀ। ਬਹੁਤ ਸੋਹਣੇ ਕਲਰ ਚਾਰਟ ਹੈ, ਗਰਮੀ ਵਾਲਾ ਕਲਰ ਚਾਰਟ ਹੈ ਜੀ। ਨਵੀਂ ਕਲੈਕਸ਼ਨ ਆਈ ਹੈ, 1300 ਰੁਪਏ ਪ੍ਰਾਈਸ ਹੈ ਜੀ। ਦੁਪੱਟਾ ਪਿਓਰ ਦਾ ਜੀ। ਬ੍ਰਾਂਡ ਹੈ Kesar Karachi ਜੀ, ਬਹੁਤ ਸੋਹਣਾ ਬ੍ਰਾਂਡ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਜੀ। ਬਹੁਤ ਹਾਈ ਫਾਈ ਬ੍ਰਾਂਡ ਹੈ, ਬਹੁਤ ਸੋਹਣਾ ਕੱਪੜਾ ਬਣਾਉਂਦਾ ਜੀ ਇਹ, ਇਹਦੇ ਵਾਸਤੇ ਕਹਿਣ ਦੀ ਲੋੜ ਨਹੀਂ। ਬਹੁਤ ਸ਼ਾਨਦਾਰ ਕੱਪੜਾ, ਗਰਮੀ ਵਾਲੇ ਕਲਰ ਨੇ। ਦੇਖੋ, ਦੁਪੱਟਾ ਪਿਓਰ ਦਾ ਡਿਜੀਟਲ ਪ੍ਰਿੰਟ ਦਾ ਜੀ। Kesar Karachi Brand ਦੀ ਕੈਟਲੌਗ ਨਵੀਂ ਲਾਂਚ ਹੋਈ ਹੈ, ਨਾਲ ਦੀ ਨਾਲ ਆਪਣੇ ਸਟਾਕ ਦੇ ਵਿੱਚ ਆ ਗਈ ਜੀ। ਜਿਹੜਾ ਡਿਜ਼ਾਈਨ ਸੋਹਣਾ ਲੱਗਦਾ ਹੈ, ਉਹਨੂੰ ਨਾਲ ਦੀ ਨਾਲ ਬੁੱਕ ਕਰ ਲਿਓ। ਸਿਰਫ 1300 ਰੁਪਏ ਦਾ ਪ੍ਰਾਈਸ ਹੈ ਜੀ। ਬਹੁਤ ਸ਼ਾਨਦਾਰ ਕੱਪੜਾ ਜੀ, ਕੱਪੜਾ ਕੁਆਲਿਟੀ ਟੌਪ ਕਲਾਸ ਹੈ ਜੀ। Kesar Karachi Brand ਹੈ ਔਰ ਡਿਜ਼ਾਈਨਰ ਸੂਟ ਨੇ ਜੀ, ਗਰਲਿਸ਼ ਕਨਸੈਪਟ ਨੇ ਸੂਟ ਦੇ। ਦੇਖੋ ਜੀ, ਕਿੰਨੇ ਸੋਹਣੇ ਕਲਰ ਚਾਰਟ ਨੇ, ਨਵੇਂ ਨਵੇਂ ਡਿਜ਼ਾਈਨ ਨੇ ਜੀ। ਸੇਮ ਐਜ਼ ਪਿਕ ਬਣਨਾ ਸੂਟ ਜੀ। 1300 ਰੁਪਏ ਦਾ ਪ੍ਰਾਈਸ ਹੈ ਸਿਰਫ, 1300 ਰੁਪਏ ਦਾ ਪ੍ਰਾਈਸ ਹੈ ਸਿਰਫ ਜੀ। ਬਹੁਤ ਸੋਹਣੇ ਕਲਰ ਨੇ ਜੀ। ਆਹ ਦੇਖੋ ਨੈਕਸਟ ਕਲਰ ਕਿੰਨਾ ਸੋਹਣਾ, ਦੁਪੱਟਾ ਪਿਓਰ ਦਾ ਜੀ, ਬਹੁਤ ਸੋਹਣਾ ਦੁਪੱਟਾ ਪਿਓਰ ਦਾ ਜੀ। ਡਿਜੀਟਲ ਦੇ ਵਿੱਚ ਦੁਪੱਟਾ ਆਊਗਾ ਜੀ। ਤੁਹਾਨੂੰ ਮੈਂ ਕੈਟਲੌਗ ਦਿਖਾਉਣਾ ਜਲਦੀ ਜਲਦੀ।